ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਆ। ਸਾਡੇ ਮੌਸਮ ਬਹੁਤ ਜ਼ਿਆਦਾ ਸੋਹਣਾ, ਠੰਡਾ, ਤੇ ਸਵੇਰੇ ਸਵੇਰੇ ਮੀਂਹ ਵੀ ਪੈ ਕੇ ਹਟਿਆ, ਧੁੱਪ ਵੀ ਨਿਕਲੀ ਹੋਈ ਆ ਹੁਣ। ਤੇ ਅੱਜ ਆਪਾਂ ਬਣਾਵਾਂਗੇ ਸਿਰ ਦੇ ਵਿੱਚ ਲਾਉਣ ਵਾਲਾ ਤੇਲ ਕੇਸਾਂ ਵਾਸਤੇ, ਤੇ ਉਹਦੇ ਵਿੱਚ ਕੀ ਕੀ ਪਾਉਂਦੇ ਆ ਤੁਹਾਨੂੰ ਵੀ ਦਿਖਾਉਂਦੇ ਆ, ਤੇ ਆਪਾਂ ਸਪੈਸ਼ਲ ਚੀਜ਼ ਇੰਡੀਆ ਤੋਂ ਕੀ ਮੰਗਾਈ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਣਾਉਂਦੇ ਆ ਤੇਲ ਆਪਾਂ, ਬਹੁਤ ਹੀ ਵਧੀਆ ਕੇਸਾਂ ਵਾਸਤੇ ਤੇਲ ਆ। ਜਿੰਨਾ ਭੈਣ ਭਰਾਵਾਂ ਦੇ ਸਿੱਕਰੀ ਆ ਜ਼ਰੂਰ ਬਣਾਇਓ, ਟਰਾਈ ਕਰਿਓ। ਜਿਨ੍ਹਾਂ ਦੇ ਵਾਲ ਝੜਦੇ ਆ ਤੇ ਗਰੋਥ ਨਹੀਂ ਹੁੰਦੀ ਹਨਾ, ਤੇ ਜ਼ਰੂਰ ਬਣਾ ਕੇ ਟਰਾਈ ਕਰਿਓ। ਆਪਾਂ ਤੁਹਾਨੂੰ ਦਿਖਾਉਂਦੇ ਆ ਉਹਦੇ 'ਚ ਕੀ ਕੀ ਪਾਉਂਦੇ ਆ। ਤੇ ਕੱਲ ਸਾਰਿਆਂ ਨੂੰ ਪਤਾ ਹੀ ਆ ਹਨਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੀਗਾ ਤੇ ਗੁਰਦੁਆਰਾ ਸਾਹਿਬ ਗਏ ਤੇ ਪਤਾ ਨਹੀਂ ਗਰਮ ਸਰਦ ਹੋ ਗਏ ਜਾਂ ਕੀ ਹੋ ਗਿਆ, ਅੱਜ ਗਲਾ ਦਰਦ ਕਰੀ ਜਾਂਦਾ। ਮਤਲਬ ਕੱਲ੍ਹ ਦਾ ਹੀ ਕਰਦਾ ਥੋੜਾ ਥੋੜਾ, ਤੇ ਖਾਂਸੀ ਵੀ ਆਈ ਜਾਂਦੀ, ਬਹੁਤ ਜ਼ਿਆਦਾ ਸਿਰ ਦਰਦ ਕਰੀ ਜਾਂਦਾ। ਹੁਣ ਦਵਾਈ ਲੈ ਕੇ ਹਟੇ ਆ ਤੇ ਵਿਰਾਜ ਸੁੱਤਾ ਪਿਆ, ਤੇ ਹੁਣ ਵਿਰਾਜ ਦੇ ਸੁੱਤੇ ਸੁੱਤੇ ਦੇਖਦੇ ਹਾਂ ਆਪਾਂ, ਕਰਦੇ ਹਾਂ ਤਿਆਰੀ ਤੇਲ ਬਣਾਉਣ ਦੀ। ਤੇ ਆਜੋ ਤੁਹਾਨੂੰ ਵੀ ਦਿਖਾਉਂਦੇ ਹਾਂ ਕੀ ਕੀ ਪਾਉਂਦੇ ਆ ਉਹਦੇ ਵਿੱਚ। ਤੇ ਇੱਧਰ ਲਏ ਆਪਾਂ ਐਲੋਵੀਰਾ, ਤੇ ਅੱਗੇ ਆ ਸਾਡੇ ਆਪਦੇ ਐਲੋਵੀਰਾ ਬਹੁਤ ਜ਼ਿਆਦਾ ਹੁੰਦਾ ਸੀਗਾ, ਤੇ ਹੁਣ ਨਵਾਂ ਪੌਦਾ ਲਾਇਆ, ਉਹ ਹਜੇ ਛੋਟਾ, ਤੇ ਇਹ ਅੱਜ ਮੈਂ ਸਪੈਸ਼ਲੀ ਫਰੈਸ਼ ਕਟਾ ਕੇ ਲੈ ਕੇ ਆਂਦਾ ਮੁੱਲ। ਤੇ ਇੱਧਰ ਆਪਾਂ ਲੈ ਲਿਆ ਮੇਥੀ ਦਾਣਾ, ਇਹ ਡੇਢ ਚਮਚੇ ਤੋਂ ਵੀ ਉੱਪਰ ਹੀ ਆ ਥੋੜਾ ਜਿਹਾ, ਆਪਾਂ ਜ਼ਿਆਦਾ ਬਣਾਉਣਾ ਤੇਲ ਕਿਉਂਕਿ ਲੰਬਾ ਟਾਈਮ ਚੱਲ ਜੇ। ਤੇ ਆਹ ਹੈਗੀ ਕਲੌਂਜੀ, ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ। ਤੇ ਇੱਧਰ ਆਪਾਂ ਰੱਖਤੀ ਲੋਹੇ ਦੀ ਕੜਾਈ, ਲੋਹੇ ਦੀ ਕੜਾਈ 'ਚ ਬਣਾਵਾਂਗੇ। ਤੇ ਇਹਦੇ 'ਚ ਆਪਾਂ ਪਾ ਲੈਂਦੇ ਆ ਸਾਰਾ। ਹਾਂਜੀ, ਆਹ ਆਪਾਂ ਲੈ ਲਿਆ ਕੋਕੋਨਟ ਆਇਲ, ਇਹ ਪੰਜ ਸੌ ਐਮ ਐਲ ਆ, ਮਤਲਬ ਅੱਧਾ ਕਿਲੋ ਦੇ ਨੇੜੇ ਹੈਗਾ ਇਹ ਹਨਾ, ਅੱਧਾ ਕਿਲੋ ਪੰਜ ਸੌ ਐਮ ਐਲ ਇਹ ਹੈਗਾ ਕੋਕੋਨਟ ਆਇਲ, ਤੇ ਆਹ ਹੈਗਾ ਸਰੋਂ ਦਾ। ਤੇ ਇਹ ਆਪਾਂ ਦੋਨੋਂ ਤੇਲ ਪਾ ਕੇ ਕੜਾਈ ਦੇ ਵਿੱਚ ਧਰ ਦਿੰਨੇ ਆ। ਜਦ ਤੱਕ ਤੇਲ ਗਰਮ ਹੁੰਦਾ ਤਦ ਤੱਕ ਆਪਾਂ ਦੂਸਰਾ ਸਮਾਨ ਤਿਆਰ ਕਰਦੇ ਹਾਂ। ਜੇ ਆਪਾਂ ਸਿਰ ਦੀ ਮਸਾਜ ਹਨਾ, ਕੋਈ ਵੀ ਤੁਸੀਂ ਭਾਵੇਂ ਖਾਲੀ ਤੁਸੀਂ ਸਰੋਂ ਦੇ ਤੇਲ ਨਾਲ ਹੀ ਸਿਰ ਦੀ ਮਸਾਜ ਕਰੋ, ਪਰ ਕਰਨੀ ਬਹੁਤ ਜ਼ਰੂਰੀ ਆ। ਤੇ ਇਹਦੇ ਨਾਲ ਆਪਣਾ ਜਿਹੜਾ ਸਿਰ ਦਾ ਬਲੱਡ ਸਰਕਲ ਵਧੀਆ ਰਹਿੰਦਾ। ਤੇ ਆਪਾਂ ਸਾਰਾ ਤੇਲ ਪਾ ਲੈਂਦੇ ਹਾਂ। ਹਾਂਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਕੋਕੋਨਟ ਆਪਾਂ ਸਾਰਾ ਪਾ ਲਿਆ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਰੋਂ ਦਾ ਤੇਲ। ਇਹ ਵੀ ਬਹੁਤ ਜ਼ਰੂਰੀ ਆ, ਇਹਨੂੰ ਸਕਿਪ ਨਾ ਕਰਿਓ।
ਯਾਨੀ ਜਿੰਨਾ ਆਪਾਂ ਕੋਕੋਨਟ ਪਾਇਆ ਉਹਦੇ ਨਾਲ ਥੋੜਾ ਜਿਹਾ ਘੱਟ ਪਾਇਆ ਇਹ। ਦੇਖੋ ਕਿੰਨਾ ਸੋਹਣਾ ਕਲਰ ਆ ਰਿਹਾ। ਇਹ ਆਪਾਂ ਪੀਸ ਲਿਆ ਮੇਥੇ ਤੇ ਕਲੌਂਜੀ। ਇਹਨੂੰ ਦਰਦਰਾ ਪੀਸਣਾ, ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਣਾ, ਠੀਕ ਹੈ। ਉਧਰ ਆਪਣਾ ਤੇਲ ਗਰਮ ਹੋਣਾ ਰੱਖਿਆ ਹੋਇਆ, ਉਨੀ ਦੇਰ ਆਪਾਂ ਦੂਸਰਾ ਸਮਾਨ ਹੋਰ ਤਿਆਰ ਕਰਦੇ ਹਾਂ। ਹਾਂਜੀ, ਇਹ ਲੈ ਲਿਆ ਆਪਾਂ ਐਲੋਵੀਰਾ ਫਰੈਸ਼, ਤੇ ਇਹ ਨਾ ਮੈਂ ਕਾਫੀ ਟਾਈਮ ਤੋਂ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਹੋਇਆ ਸੀਗਾ, ਤੇ ਜਿਹੜੀ ਇਹਦੇ ਇਸ ਜਗ੍ਹਾ ਦੇ ਵਿੱਚੋਂ ਪੀਲਾਪਣ ਨਿਕਲਦਾ ਹਨਾ, ਉਹ ਨਹੀਂ ਆਪਾਂ ਵਰਤਣਾ। ਉਹ ਪੀਲਾਪਣ ਬਿਲਕੁਲ ਨਹੀਂ ਵਰਤਣਾ, ਉਹ ਆਪਣੇ ਸਕਿਨ ਵਾਸਤੇ ਸਹੀ ਨਹੀਂਗਾ। ਤੇ ਇਹ ਹੁਣ ਆਪਾਂ ਸਾਰਾ ਸਾਫ਼ ਕਰ ਲੈਂਦੇ, ਇਹਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਦੇ ਹਾਂ। ਹਾਂਜੀ, ਲਓ ਆਪਾਂ ਹੁਣ ਚੰਗੀ ਤਰ੍ਹਾਂ ਸਾਰੇ ਨੂੰ ਧੋ ਲੈਂਦੇ ਹਾਂ। ਜੋ ਵੀ ਇਹਦੇ ਤੇ ਧੂੜ ਮਿੱਟੀ ਹੋਊਗੀ ਸਾਰਾ ਸਾਫ਼ ਹੋ ਜੂ। ਬੜੇ ਧਿਆਨ ਦੇ ਨਾਲ ਕਰਨਾ ਇਹ, ਕਿਉਂਕਿ ਜਿਹੜੇ ਇਹਦੇ ਕੰਡੇ ਆ ਹਨਾ, ਬੜੇ ਜ਼ਬਰਦਸਤ ਹੁੰਦੇ ਆ, ਹੱਥ 'ਚ ਵੱਜ ਵੀ ਸਕਦੇ ਆ। ਠੀਕ ਹੈ, ਆਪਾਂ ਇਹਨੂੰ ਸਾਰੇ ਨੂੰ ਸਾਫ਼ ਕਰ ਲਿਆ, ਧੋ ਲਿਆ, ਤੇ ਜਿਹੜਾ ਵੀ ਇਹਦੇ ਵਿੱਚ ਉਹ ਖੱਟਾਪਣ ਸੀਗਾ, ਜੋ ਵੀ ਇਹਦਾ ਘਸਮੈਲਾਪਣ ਸੀ, ਸਾਰਾ ਨਿਕਲ ਚੁੱਕਿਆ। ਹੁਣ ਇਹਨੂੰ ਆਪਾਂ ਸਾਫ਼ ਕਰ ਲੈਂਦੇ ਹਾਂ। ਇਦਾਂ ਸਾਰੇ ਇਹਦੇ ਆਪਾਂ ਕੰਡੇ ਆ ਜਿਹੜੇ ਲਾਹ ਦਾਂਗੇ। ਐਲੋਵੀਰਾ ਤਾਂ ਬਹੁਤ ਚੀਜ਼ ਚੰਗੀ ਆ। ਇਹਦੇ ਦੋ ਪੀਸ ਕਰ ਲੈਨੇ ਕਿਉਂਕਿ ਵੱਡਾ ਵਾਲਾ ਉਧਰ ਅੜਦਾ ਵਿੱਚ, ਤੇ ਬਹੁਤ ਵਧੀਆ ਚੀਜ਼ ਆ ਇਹ। ਇਹਦਾ ਵੈਸੇ ਵੀ ਖਾਲੀ ਪੇਟ ਖਾ ਲੈਣਾ ਚਾਹੀਦਾ, ਗੋਡੇ ਗਿੱਟਿਆਂ ਵਾਸਤੇ ਵੀ ਚੰਗਾ ਇਹ। ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੇਖੋ ਕਿੰਨੀ ਜ਼ਿਆਦਾ ਝੱਗ ਬਣ ਗਈ ਹੈ ਪਾਉਣ ਤੋਂ ਬਾਅਦ। ਬਹੁਤ ਵਧੀਆ ਚੀਜ਼ ਆ, ਟਰਾਈ ਕਰਿਓ ਤੁਸੀਂ ਵੀ ਬਣਾ ਕੇ। ਤੇ ਸਿੱਕਰੀ ਤੋਂ, ਵਾਲ ਝੜਦਿਆਂ ਤੋਂ ਬਹੁਤ ਵਧੀਆ ਇਹ। ਬਾਕੀ ਜਿਵੇਂ ਦੋ ਮੂੰਹੇ ਵਾਲ ਆ ਹਨਾ, ਤੇ ਬਹੁਤ ਜ਼ਿਆਦਾ ਫਾਇਦੇਮੰਦ ਆ ਇਹ ਤੇਲ। ਤੇ ਆ ਜਿਹੜੀ ਹੈਗੀ ਆ ਐਲੋਵੀਰਾ ਚੀਜ਼, ਸੌਰੀ ਕੈਮਰਾ ਹਿੱਲ ਗਿਆ, ਐਲੋਵੀਰਾ ਚੀਜ਼ ਆ ਜਿਹੜੀ, ਇਹ ਆਪਣੇ ਕੇਸਾਂ ਨੂੰ ਸੌਫਟ ਕਰਦੀ ਆ। ਹੁਣ ਆਪਾਂ ਇਹਦੇ ਇਦਾਂ ਕਰਕੇ ਦੇਖੋ ਕਿੰਨਾ ਜ਼ਿਆਦਾ ਹੈ ਨਾ ਇਹਦੇ ਵਿੱਚ ਜਿਹੜਾ ਗੁੱਦਾ ਆ ਕਿੰਨਾ ਜ਼ਿਆਦਾ ਹੈ। ਇਹਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ ਤੇ ਗ੍ਰਾਈਂਡ ਕਰ ਲਾਂਗੇ ਇਹਨੂੰ। ਉਨੀ ਦੇਰ ਆਪਣਾ ਜਿਹੜਾ ਮੇਥੇ ਆ ਤੇ ਕਲੌਂਜੀ, ਉਹਨੂੰ ਪੱਕਣਾ ਬਹੁਤ ਜ਼ਰੂਰੀ ਆ। ਤੇ ਬਿਲਕੁਲ ਵੀ ਤੁਸੀਂ ਇਹ ਘੱਟ ਗੈਸ ਰੱਖ ਕੇ ਬਣਾਉਣਾ ਵਾ, ਤੇਜ਼ ਨਹੀਂ ਗੈਸ ਕਰਨਾ, ਠੀਕ ਆ ਜੀ। ਮੇਰੇ ਤੋਂ ਟਾਈਮ ਹੀ ਨਹੀਂ ਸੀ ਲੱਗਦਾ, ਬੜੇ ਦਿਨ ਹੋ ਗਿਆ ਸੀਗਾ ਕਿ ਬਣਾਉਣਾ ਬਣਾਉਣਾ, ਪਰ ਮੈਂ ਇੱਕ ਚੀਜ਼ ਸੀ ਜਿਹੜੀ ਜ਼ਰੂਰੀ ਉਹ ਉਡੀਕਦੀ ਸੀ, ਇੰਡੀਆ ਤੋਂ ਆਉਣੀ ਸੀਗੀ, ਤੇ ਮੈਂ ਕਿਹਾ ਫੇਰ ਬਣਾਵਾਂਗੇ, ਸਾਡੇ ਉਹ ਇੱਥੇ ਮਿਲਦੀ ਨਹੀਂ।
ਹਾਂਜੀ, ਦੇਖੋ ਆਪਾਂ ਪੂਰਾ ਜੱਗ ਭਰ ਲਿਆ ਜੈਲ ਦੇ ਨਾਲ। ਇੱਧਰ ਸਾਰੀ ਆਪਾਂ ਕੱਟ ਲਈ, ਕੱਢ ਲਈ ਸਾਰੀ। ਤੇ ਆਪਾਂ ਕੀ ਮੰਗਾਇਆ ਇੰਡੀਆ ਤੋਂ, ਉਹ ਹੈਗੇ ਆ ਨਿੰਮ ਦੇ ਪੱਤੇ। ਹਾਂਜੀ, ਇਹ ਬਹੁਤ ਜ਼ਰੂਰੀ ਆ ਪਾਉਣੇ। ਤੇ ਜਿਹੜੇ ਨਿੰਮ ਦੇ ਪੱਤੇ ਆ, ਇਹ ਸਿੱਕਰੀ ਨੂੰ ਖਤਮ ਕਰਦੇ ਆ, ਬਹੁਤ ਜ਼ਿਆਦਾ ਸੋਹਣੇ ਆ। ਤੇ ਇਹ ਸਪੈਸ਼ਲੀ ਡਿਮਾਂਡ ਤੇ ਮੰਗਾਏ ਆ, ਸਪੈਸ਼ਲੀ ਆਂਟੀ ਹੁਣਾਂ ਨੂੰ ਸੁਨੇਹਾ ਦਿੱਤਾ ਕਿ ਸਾਨੂੰ ਜ਼ਰੂਰ ਲਿਆ ਕੇ ਦਿਓ, ਹਨਾ। ਤੇ ਇਹ ਸਾਡੇ ਸਾਡੇ ਇੱਥੇ ਡੇਕਾਂ ਦਾ ਬਹੁਤ ਆ, ਪਰ ਨਿੰਮ ਨਹੀਂ ਹੈਗੀ। ਦੇਖੋ ਕਿੰਨੇ ਸੋਹਣੇ ਹਰੇ ਹਰੇ ਆ। ਤੇ ਰਾਤ ਮੈਂ ਇਹਨਾਂ ਨੂੰ ਧੋ ਕੇ ਰੱਖਤਾ ਸੀ ਤੇ ਅੱਜ ਹੁਣ ਇਹ ਗਏ ਸੁੱਕ। ਤੇ ਆਪਾਂ ਕੁਝ ਪੱਤੇ ਇਹਦੇ ਵਿੱਚ ਪਾ ਕੇ, ਕੁਛ ਇਹਦੇ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ ਤੇ ਬਾਕੀ ਦੇ ਆਪਾਂ ਸਾਰੇ ਉੱਦਾਂ ਤੇਲ ਦੇ ਵਿੱਚ ਪਾ ਦਾਂਗੇ। ਤੇ ਇਹ ਤੁਸੀਂ ਮਿਸ ਨਾ ਕਰਿਓ। ਲਓ ਜੀ, ਤਕਰੀਬਨ ਸਾਰੀ ਜਿੰਨੀ ਵੀ ਪਾਈ ਸੀ ਆਪਾਂ। ਹਾਂਜੀ, ਜਿਹੜੇ ਆਪਾਂ ਨਿੰਮ ਦੇ ਪੱਤੇ ਤੇ ਪਾਇਆ ਸੀ ਐਲੋਵੀਰਾ ਗ੍ਰਾਈਂਡ ਕਰਕੇ, ਤੇ ਉਦੋਂ ਬਾਅਦ ਨਾ ਤੇਲ ਉਬਾਲਾ ਮਾਰਦਾ। ਤੁਸੀਂ ਇਹ ਚੀਜ਼ ਬਹੁਤ ਧਿਆਨ 'ਚ ਰੱਖਣੀ ਆ। ਤੇ ਜਦੋਂ ਵੀ ਤੁਸੀਂ ਨਿੰਮ ਤੇ ਐਲੋਵੀਰਾ ਪਾਉਣਾ ਰਗੜਿਆ ਹੋਇਆ, ਤਾਂ ਗੈਸ ਬਿਲਕੁਲ ਬੰਦ ਕਰਕੇ, ਕਿਉਂਕਿ ਉਬਾਲਾ ਮਾਰਦਾ। ਤੇ ਉਦੋਂ ਬਾਅਦ ਜਿਹੜੀ ਸਬੂਤੀ ਨਿੰਮ ਉਹ ਪਾ ਦੇਣੀ ਆ। ਤੇ ਹੁਣ ਆਪਣਾ ਇਹ ਜਿਹੜਾ ਰਿੱਝੀ ਜਾਂਦਾ, ਤੇ ਇਹਦੀ ਰਿੱਝੇ ਦੀ ਕੀ ਨਿਸ਼ਾਨੀ ਆ ਉਹ ਵੀ ਦਿਖਾਵਾਂਗੇ, ਠੀਕ ਹੈ। ਇੱਧਰ ਆਪਣਾ ਧਰਿਆ ਹੋਇਆ ਸਾਗ ਨੂੰ ਤੜਕਾ, ਹਰੀ ਮਿਰਚ ਤੇ ਪਿਆਜ਼, ਟਮਾਟਰ ਵੀ ਕੱਲ੍ਹ ਪਾਏ ਵਾ, ਲਸਣ ਵੀ ਪਾਇਆ, ਅੱਜ ਬਾਹਲਾ ਕੁਛ ਨਹੀਂ ਪਾਉਣਾ। ਤੇ ਤੜਕਾ ਧਰਿਆ ਹੋਇਆ ਸਾਗ ਦਾ।
ਲਿਆਵਾਂ ਕੱਢਾ ਸਾਗ।
ਤੇ ਅੱਜ ਤਾਂ ਬਹੁਤ ਜ਼ਿਆਦਾ ਕੰਡਮ ਹੋ ਗਏ, ਸਿਰ ਇੰਨਾ ਦਰਦ, ਬੁਖਾਰ, ਖਾਂਸੀ, ਸਾਰਾ ਕੁਛ ਹੀ ਰਲ ਗਿਆ,
ਸਾਰਾ ਟੱਬਰ ਹੀ ਕੰਡਮ ਆਇਆ।
ਸਾਰਾ ਟੱਬਰ ਕੰਡਮ ਹੋ ਗਿਆ। ਤੇ ਬਹੁਤ ਹੀ ਧਿਆਨ ਦੇ ਨਾਲ ਬਣਾਉਣਾ ਇਹ, ਇਹ ਨਾ ਹੋਵੇ ਕਿ ਜਦੋਂ ਤੁਸੀਂ ਸਮਾਨ ਪਾਓ ਤੇਲ ਉੱਬਲ ਕੇ ਤੁਹਾਡੇ ਹੱਥਾਂ ਤੇ ਪੈਰਾਂ ਤੇ ਪੈ ਜਾਵੇ। ਤੇ ਬਹੁਤ ਜ਼ਿਆਦਾ ਧਿਆਨ ਦੇ ਨਾਲ। ਗੈਸ ਜਿਹੜਾ ਬਿਲਕੁਲ ਸਿਮ ਤੇ ਆ, ਹੁਣ ਦੇਸੀ ਰਿਹਾ ਹੋਊਗਾ ਬਿਲਕੁਲ ਸਿਮ ਤੇ। ਤੇ ਸਾਰੀ ਰਾਤ ਇਹ ਕੜਾਹੀ ਦੇ ਵਿੱਚ ਪਿਆ ਰਹਿਣ ਦੇਣਾ, ਨਾਲੇ ਤਾਂ ਠੰਡਾ ਹੋ ਜੂ, ਨਾਲੇ ਜਿਹੜੀ ਲੋਹੇ ਦੀ ਮਤਲਬ ਹੈਗੀ ਆ ਲੋਹਾ ਆ ਪਾਤਾ ਲੋਹੇ ਦੀ ਹਨਾ, ਉਹ ਵਿੱਚ ਚਲੀ ਜਾਊਗੀ। ਸਾਰੀ ਰਾਤ ਪਿਆ ਰਹੂਗਾ ਇਹ, ਤੇ ਉਦੋਂ ਹੀ ਨਹੀਂ ਪਾਉਣਾ, ਕਿਉਂਕਿ ਇੱਕ ਤਾਂ ਗਰਮ ਬਹੁਤ ਆ ਹਨਾ, ਆਪਾਂ ਨੂੰ ਪਤਾ ਹੀ ਆ। ਦੂਜੀ ਗੱਲ ਜਿਹੜੀ ਲੋਹੇ ਦੀ ਪੱਤ ਆ ਉਹ ਵਿੱਚ ਆਉਣੀ ਬਹੁਤ ਜ਼ਰੂਰੀ ਆ। ਤੇ ਇਹਦੇ ਵਿੱਚ ਆਪਾਂ ਫਿਰ ਤੋਂ ਦੱਸ ਦਿੰਨੇ ਆ, ਪਾਇਆ ਆਪਾਂ ਮੇਥੀ ਦਾਣਾ, ਕਲੌਂਜੀ, ਐਲੋਵੀਰਾ ਤੇ ਨਿੰਮ ਤੇ ਦੂਜਾ ਕੋਕੋਨਟ ਤੇਲ ਤੇ ਇੱਕ ਸਰੋਂ ਦਾ ਤੇਲ, ਇਹ ਚੀਜ਼ਾਂ ਪਾਈਆਂ। ਇੱਕ ਚੀਜ਼ ਹੋਰ ਪੈਂਦੀ ਹੈ ਇਹਦੇ ਵਿੱਚ, ਉਹ ਆਪਣੇ ਕੋਲੇ ਹੈ ਨਹੀਂ ਇਸ ਟਾਈਮ, ਖਤਮ ਹੋਈ ਵੀ ਆ। ਹਾਂਜੀ, ਕਾਫੀ ਹੱਦ ਤੱਕ ਆਪਣਾ ਜਿਹੜਾ ਤੇਲ ਆ ਇਹ ਪੱਕ ਚੁੱਕਿਆ ਤੇ ਦੇਖੋ ਪੱਤਿਆਂ ਦੀ ਆਵਾਜ਼ ਵੀ ਆਉਣ ਲੱਗ ਗਈ ਆ। ਹਾਂ, ਜਦੋਂ ਆਪਾਂ ਹਿਲਾਉਂਦੇ ਆ ਤਾਂ ਪੱਤਿਆਂ ਦੀ ਆਵਾਜ਼ ਆਉਂਦੀ, ਸ਼ਾਇਦ ਵਿੱਚ ਆਉਂਦੀ ਵੀ ਹੋਵੇ, ਪਰ ਮੈਨੂੰ ਸੁਣ ਰਹੀ ਆ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾਵਾਂਗੇ।
ਤੁਸੀਂ ਉਦੋਂ ਇਹਨੂੰ ਬੰਦ ਕਰਨਾ ਜਦੋਂ ਪੱਤੇ ਐਨ ਕੜਕਣ ਲੱਗ ਗਏ, ਕੜਕੜ ਦੀ ਆਵਾਜ਼ ਆਉਣ ਲੱਗ ਗਈ, ਪੱਤੇ ਪੂਰੇ ਪੱਕ ਚੁੱਕੇ ਤੇ ਸਾੜਨੇ ਨਹੀਂਗੇ। ਆਹ ਦੇਖੋ ਆਵਾਜ਼ ਆਉਂਦੀ, ਸਾੜਨੇ ਨਹੀਂਗੇ ਪੱਤੇ। ਨਿੰਮ ਦੇ ਪੱਤੇ ਪਾਉਣੇ ਬਹੁਤ ਜ਼ਰੂਰੀ ਨੇ। ਆਹ ਦੇਖੋ, ਤੇ ਇਹਨੂੰ ਸਾਰੀ ਰਾਤ ਆਪਾਂ ਪਿਆ ਰਹਿਣ ਦਾਂਗੇ। ਲਓ ਜੀ, ਦੇਖੋ ਕਿੰਨੀ ਆਵਾਜ਼ ਆਉਂਦੀ ਹੈ ਪੱਤਿਆਂ ਦੀ। ਆਹ ਦੇਖੋ, ਲਓ ਭੁਰਨ ਲੱਗ ਗਏ ਜਮਾਂ ਹੀ ਹੁਣ ਇਹ। ਜਦੋਂ ਇਸ ਤਰ੍ਹਾਂ ਦੇ ਹੋ ਗਏ ਹਨਾ, ਤੇ ਫੇਰ ਤੁਸੀਂ ਗੈਸ ਬੰਦ ਕਰ ਦੇਣਾ ਤੇ ਸਾਰੀ ਰਾਤ ਵਾਸਤੇ ਇਹਨੂੰ ਤੁਸੀਂ ਇਦਾਂ ਹੀ ਕੜਾਹੀ ਦੇ ਵਿੱਚ ਪਿਆ ਰਹਿਣ ਦੇਣਾ, ਠੀਕ ਹੈ। ਤੇ ਆਪਾਂ ਹੁਣ ਮਿਲਾਂਗੇ ਕੱਲ ਨੂੰ ਦੂਸਰੀ ਸਵੇਰ, ਤੇ ਉਦੋਂ ਫਿਰ ਆਪਾਂ ਪੁਣਾਂਗੇ। ਸਾਰੀ ਰਾਤ ਇਹਨੂੰ ਆਪਾਂ ਪਿਆ ਰਹਿਣ ਦੇਣਾ ਤੇ ਜ਼ਰੂਰ ਬਣਾਇਆ ਕਰੋ, ਠੀਕ ਹੈ। ਲਓ ਜੀ, ਤੇਲ ਆਪਣਾ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਸਾਰੀ ਰਾਤ ਇੱਧਰ ਦੇਖੋ ਆਵਾਜ਼ ਆਉਂਦੀ ਪੱਤਿਆਂ ਦੀ, ਇਹ ਪੂਰਾ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ ਤੇਲ। ਕਲਰ ਕਿੰਨਾ ਸੋਹਣਾ ਆਇਆ ਤੇਲ ਦੇ ਵਿੱਚ। ਤੇ ਇਹ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰੀ ਲਾਉਣਾ। ਤੇ ਹੁਣ ਇਹਨੂੰ ਆਪਾਂ ਲਈਏ ਪੁਣ, ਤੇ ਪੁਣਨਾ ਹੈਗਾ ਆਪਾਂ ਪਹਿਲਾਂ ਆਪਾਂ ਇਦਾਂ ਦੇ ਡੱਬੇ 'ਚ ਪੁਣ ਲੈਂਦੇ, ਫਿਰ ਇਹ ਕੱਚ ਦੇ ਭਾਂਡੇ 'ਚ ਪਾਵਾਂਗੇ। ਤੇ ਕੱਚ ਦੇ ਭਾਂਡੇ 'ਚ ਪਾ ਕੇ ਰੱਖਣਾ, ਉਵੇਂ ਨਹੀਂ ਤੁਸੀਂ ਇਹ ਰੱਖਣਾ, ਠੀਕ ਹੈ, ਕਿਉਂਕਿ ਉੱਦਾਂ ਨਹੀਂ ਰੱਖੀਦਾ ਕਿਸੇ ਹੋਰ ਪਲਾਸਟਿਕ 'ਚ ਜਾਂ ਸਟੀਲ 'ਚ, ਇਹਨੂੰ ਕੱਚ ਦੇ ਭਾਂਡੇ 'ਚ ਹੀ ਪਾ ਕੇ ਰੱਖਣਾ ਵਾ। ਤੇ ਬਹੁਤ ਵਧੀਆ ਇਹਦੇ ਫਾਇਦੇ ਆ, ਕੋਈ ਇਹਦਾ ਸਾਈਡ ਇਫੈਕਟ ਨਹੀਂਗਾ। ਦੇਖੋ ਕਿੰਨਾ ਸੋਹਣਾ ਜਾ ਰਿਹਾ। ਤੇ ਆਪਾਂ ਇਦਾਂ ਹੀ ਸਾਰਾ ਤੇਲ ਇਹ ਪੁਣ ਲਈਏ। ਕੜਛੀ ਦੀ ਮਦਦ ਦੇ ਨਾਲ ਆਪਾਂ ਇਹ ਸਾਰਾ ਪਾਈ ਜਾਵਾਂਗੇ ਤੇ ਨਾਲ ਨਾਲ ਇਹਨੂੰ ਆਪਾਂ ਨਿਚੋੜੀ ਜਾਵਾਂਗੇ, ਠੀਕ ਹੈ। ਇਦਾਂ ਦੇ ਤੇ ਜਿਹੜਾ ਨਿੰਮ ਦਾ ਅਸਰ ਆ ਸਾਰਾ ਇਹਦੇ ਵਿੱਚ ਚਲਿਆ ਗਿਆ, ਕਿਉਂਕਿ ਰਾਤ ਦਾ ਆਪਣਾ ਇਹ ਰੱਖਿਆ ਹੋਇਆ। ਦੇਖੋ ਜਿਹੜੀਆਂ ਆਪਣੀਆਂ ਨਿੰਮ ਦੇ ਪੱਤੇ ਸੀਗੇ ਤੇ ਐ ਮਿਕਸ ਹੋ ਗਏ, ਬਿਲਕੁਲ ਪਾਊਡਰ ਤਰ੍ਹਾਂ ਬਣ ਗਿਆ ਸਾਰਾ। ਆਪਾਂ ਲਿਆ ਨਿਚੋੜ ਤੇ ਇਹਨੂੰ ਵੀ ਹਲੇ ਆਪਾਂ ਸਿੱਟਾਂਗੇ ਨਹੀਂ, ਕਿਉਂਕਿ ਇਹਦੇ ਵਿੱਚ ਹਲੇ ਵੀ ਹੈਗਾ, ਘੁੱਟ-ਘੁੱਟ ਕੇ ਨਿਚੋੜਿਆ। ਤੇ ਮਲਮਲ ਦੇ ਕੱਪੜੇ ਦੇ ਵਿੱਚ ਤੁਸੀਂ ਇਹ ਨਿਚੋੜਨਾ। ਤੇ ਇਹਨੂੰ ਹਜੇ ਆਪਾਂ ਪਲੇਟ ਦੇ ਵਿੱਚ ਰੱਖ ਦਾਂਗੇ, ਕਿਉਂਕਿ ਹਜੇ ਇਹਦੇ ਵਿੱਚੋਂ ਥੋੜਾ ਥੋੜਾ ਸਿਮ ਰਿਹਾ ਵਾ, ਠੀਕ ਹੈ। ਤੇ ਆਹ ਆਪਾਂ ਲਿਆ ਪੁਣ, ਦੋ ਵਾਰੀ ਕਰਕੇ ਪੁਣਿਆ ਕਿਉਂਕਿ ਆਪਣਾ ਤੇਲ ਜ਼ਿਆਦਾ ਸੀਗਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਆਪਾਂ ਦੁਬਾਰਾ ਪੁਣਿਆ ਤੇ ਆਪਣਾ ਇੱਕ ਡੱਬਾ ਗਿਆ ਭਰ, ਤੇ ਕਾਫੀ ਟਾਈਮ ਇਹ ਚੱਲ ਜੂਗਾ।
ਬਹੁਤ ਵਧੀਆ ਚੀਜ਼ ਬਣੀ।
ਹਾਂਜੀ, ਤੇਲ ਆਪਾਂ ਬਣਾ ਕੇ ਸਾਰਾ ਭਰ ਲਿਆ ਇਹਦੇ ਵਿੱਚ, ਦੇਖੋ। ਤੇ ਇਹ ਹਫਤੇ ਦੇ ਵਿੱਚ ਤੁਸੀਂ ਦੋ ਵਾਰੀ ਲਾਉਣਾ, ਤੇ ਨਹਾਉਣ ਤੋਂ ਪਹਿਲਾਂ, ਸਿਰ ਧੋਣ ਤੋਂ ਪਹਿਲਾਂ ਲਾਉਣਾ। ਦੋ ਢਾਈ ਘੰਟੇ ਤੁਸੀਂ ਲਾ ਕੇ ਰੱਖਿਓ ਇਹ ਵਾਲਾ ਤੇਲ, ਤੇ ਉਸ ਤੋਂ ਬਾਅਦ ਤੁਸੀਂ ਆਪਦੇ ਕੇਸਾਂ ਨੂੰ ਧੋਇਓ, ਠੀਕ ਹੈ ਜੀ। ਤੇ ਕੁਝ ਗੱਲਾਂ ਬਹੁਤ ਧਿਆਨ ਦੇ ਨਾਲ ਰੱਖ ਇਹਦੇ ਵਿੱਚ ਧਿਆਨ ਦੇਣ ਵਾਲੀਆਂ ਨੇ ਕਿ ਜਦੋਂ ਆਪਾਂ ਬਣਾਉਨੇ ਆ ਹਨਾ, ਤੇ ਜਿਹੜਾ ਆਪਾਂ ਕੁਆਰ ਪਾਇਆ ਸੀ ਐਲੋਵੀਰਾ, ਤਾਂ ਨਿੰਮ ਦੀਆਂ ਪੱਤੀਆਂ ਪਾਈਆਂ ਸੀ, ਬਹੁਤ ਜ਼ਿਆਦਾ ਤੇਲ ਉਬਾਲਾ ਮਾਰਦਾ, ਬਹੁਤ ਹੀ ਧਿਆਨ ਦੇ ਨਾਲ ਇਹ ਬਣਾਉਣਾ। ਚੁੱਲ੍ਹੇ ਤੇ ਬਣਾਉਣੇ ਆ ਤਾਂ ਕੋਈ ਗੱਲ ਨਹੀਂ, ਜਦੋਂ ਆਪਾਂ ਗੈਸ ਤੇ ਬਣਾਉਣੇ ਆ ਇਹਨੂੰ ਹਨਾ, ਗੈਸ ਤੇ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ, ਕਿਉਂਕਿ ਉਬਲ ਕੇ ਵਿੱਚ ਪੈ ਗਿਆ ਤਾਂ ਆਪਣਾ ਨੁਕਸਾਨ ਵੀ ਹੋ ਸਕਦਾ, ਤੇ ਇਹ ਗੱਲਾਂ ਦਾ ਧਿਆਨ ਰੱਖਣਾ। ਪਰ ਤੇਲ ਇਹ ਬਹੁਤ ਵਧੀਆ, ਸਿੱਕਰੀ ਤੋਂ, ਜਿਹੜੀ ਨਿੰਮ ਆ, ਸਿੱਕਰੀ ਤੋਂ ਬਹੁਤ ਜ਼ਿਆਦਾ ਇਹ ਮਤਲਬ ਆਪਾਂ ਨੂੰ ਰਾਹਤ ਮਿਲਦੀ ਹੈ ਸਿੱਕਰੀ ਤੋਂ। ਨਿੰਮ ਦੇ ਪੱਤਿਆਂ ਦੀ ਬਹੁਤ ਵਧੀਆ ਚੀਜ਼ ਆ ਇਹ ਨਿੰਮ ਦੇ ਪੱਤੇ ਵਿੱਚ ਪਾਉਣੇ। ਕਲੌਂਜੀ ਪਾਈ ਆ, ਮੇਥੇ ਪਾਏ ਆ, ਐਲੋਵੇਰਾ ਜੈਲ, ਤੇ ਇੱਕ ਚੀਜ਼ ਇਹਦੇ ਵਿੱਚ ਹੋਰ ਪੈਂਦੀ ਹੈ, ਉਹ ਆਪਣੇ ਕੋਲੇ ਹੈ ਨਹੀਂ ਸੀ, ਉਹ ਸੀਗੇ ਵਿਟਾਮਿਨ ਈ ਦੇ ਕੈਪਸੂਲ। ਤੇ ਵਿਟਾਮਿਨ ਈ ਦੇ ਜਿਹੜੇ ਕੈਪਸੂਲ ਉਹ ਆਮ ਹੀ ਮੈਡੀਕਲ ਸ਼ਾਪਾਂ ਤੋਂ ਮਿਲ ਜਾਂਦੇ, ਸਾਡੇ ਕੋਲੇ ਖਤਮ ਹੋਏ ਸੀ, ਅਸੀਂ ਨਹੀਂ ਪਾਏ। ਤੇ ਜ਼ਰੂਰੀ ਨਹੀਂ ਗਾ ਪਾਉਣੇ ਆ, ਹੈਗੇ ਆ ਤਾਂ ਪਾ ਲਓ। ਪਾਉਣੇ ਆ ਉਦੋਂ ਜਦੋਂ ਤੁਸੀਂ ਤੇਲ ਲਾਉਣਾ, ਵਿੱਚ ਨਹੀਂ ਪਾ ਕੇ ਰੱਖਣੇ, ਜਦੋਂ ਤੁਸੀਂ ਤੇਲ ਲਾਉਣਾ ਉਦੋਂ ਪਾਉਣੇ ਆ ਵਿਟਾਮਿਨ ਈ ਦੇ ਕੈਪਸੂਲ। ਤੇ ਇਹ ਆਪਣਾ ਹੁਣ ਕਾਫੀ ਲੰਬਾ ਟਾਈਮ ਚੱਲ ਜੂਗਾ। ਤੇ ਨਿੰਮ ਦੀਆਂ ਪੱਤੀਆਂ ਬਹੁਤ ਆਪਾਂ ਫੋਨ ਕਰ ਕਰਕੇ ਇੰਡੀਆ ਤੋਂ ਮੰਗਾਈਆਂ, ਇੱਥੇ ਮਿਲਦੀਆਂ ਨਹੀਂ, ਤੇ ਚਲੋ ਪਹੁੰਚ ਗਈਆਂ ਆਪਣੇ ਕੋਲੇ ਨਿੰਮ ਦੇ ਪੱਤੇ। ਤੇ ਚਲੋ ਠੀਕ ਆ ਜੀ, ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।